ਸਰ, ਚਲਾਨ ਕੱਟਣ ਵਾਸਤੇ ਤਾਂ ਰੋਜ਼ ਆ ਜਾਂਦੇ ਵੀ ਹਾਂ ਚਲਾਨ ਕੋਈ ਦਾ ਹਾਲ ਹੈਗੇ ਆ, 2000 ਇਹ ਭਰੂਗਾ ਜੀ, ਸਬਜ਼ੀ ਦਾ ਕੰਮ।
दुकान पर नहीं था सर जी, वो कहता है लिफाफ हो चाहे ना हो लेकिन दुकान है तो चलान कटेंगे।
ਦੱਸੋ, ਲਿਫਾਫੇ ਸਾਡੇ ਕੋਲ ਉਰੇ ਆ ਕੇ ਬੰਦੇ ਦੇ ਕੇ ਜਾਂਦੇ ਐ। ਸਬਜ਼ੀ ਮੰਡੀ ਆਪਣਾ ਜਲੰਧਰ ਬਾਈਪਾਸ, ਉੱਥੇ ਲਿਫਾਫੇ ਸਰੇਆਮ ਵਿਕਦੇ ਐ।
ਤੁਸੀਂ ਦੇਖ ਰਹੇ ਹੋ APN live. ਅੱਜ ਅਸੀਂ ਪਹੁੰਚੇ ਹਾਂ ਜੀ ਛੋਟੀ ਹੈਬੋਵਾਲ ਸਬਜੀ ਮੰਡੀ, ਜਿੱਥੇ ਕਿ ਜਿੰਨੇ ਵੀ ਵਪਾਰੀ ਨੇ ਉਹਨਾਂ ਨੇ ਮੀਡੀਆ ਨੂੰ ਬੁਲਾਇਆ ਵਾ ਤੇ ਇੱਥੇ ਬੁਲਾਉਣ ਦਾ ਕਾਰਨ ਕੀ ਆ ਉਹ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇੱਕ ਮੁੱਦਾ ਵਾ ਲਿਫਾਫੇ ਦਾ, ਤੇ ਆਓ ਅਸੀਂ ਸਾਰੇ ਵਪਾਰੀਆਂ ਨਾਲ ਗੱਲਬਾਤ ਕਰਦੇ ਹਾਂ।
ਅੱਜ ਤੁਸੀਂ ਸਾਨੂੰ ਮੰਡੀ ਬੁਲਾਇਆ ਮੀਡੀਆ ਵਾਲਿਆਂ ਨੂੰ, ਕਿਸ ਮੁੱਦੇ ਤੇ ਬੁਲਾਇਆ ਜੀ?
ਸਰ, ਲਿਫਾਫਿਆਂ ਦੇ ਮਸਲਿਆਂ ਦੇ ਵਿੱਚ ਬੁਲਾਇਆ ਕਿ ਆ ਕੇ ਗਰੀਬ ਬੰਦਿਆਂ ਨੂੰ ਪਰੇਸ਼ਾਨ ਕਰਦੇ ਕਿ ਲਿਫਾਫੇ ਉਰੋਂ ਚੱਕ ਕੇ ਲੈ ਕੇ ਚਲੇ ਜਾਂਦੇ ਨੇ, ਆ ਕੇ ਚਲਾਨ ਕੱਟਦੇ ਨੇ। ਸਾਡਾ ਚਲਾਨ ਨਾ ਕੱਟਿਆ ਜਾਵੇ। ਆਹ ਦੇਖੋ, ਆਹ ਗਰੀਬ ਬੰਦੇ ਖੜੇ ਨੇ, ਆਹ ਦੇਖੋ, ਇਹਨਾਂ ਦਾ ਵੀ ਚਲਾਨ ਕੱਟ ਕੇ ਚਲੇ ਗਏ 2-2 ਹਜ਼ਾਰ ਦਾ।
ਤੇ ਚਲਾਨ ਕੌਣ ਕੱਟਣ ਆ ਰਹੇ?
ਇਹ ਚਲਾਨ ਤਾਂ ਹੁਣ ਅਸੀਂ ਵੀਡੀਓ ਬਣਾਈ ਹੋਈ ਹੈ ਸਰ, ਵੀਡੀਓ ਬਣਾਈ ਹੈ, ਸਾਨੂੰ ਉਹਨਾਂ ਦਾ ਨਾਮ ਨਹੀਂ ਪਤਾ। ਕਾਰਪੋਰੇਸ਼ਨ ਵਾਲੇ ਸੀਗੇ, ਨਾਲ ਪੁਲਿਸ ਵਾਲੇ ਸੀਗੇ, ਉਹ ਧੱਕੇ ਨਾਲ ਉਹ ਲਿਫਾਫੇ ਚੱਕਦੇ ਨੇ ਜੀ ਆ ਕੇ। ਇਹ ਧੱਕਾਸ਼ਾਹੀ ਦਾ ਵੈਸੇ ਬੰਦ ਕਰਨੀ ਚਾਹੀਦੀ ਹੈ। ਦੇਖੋ, ਅਸੀਂ ਗਰੀਬ ਬੰਦੇ, ਇਹਨਾਂ ਨੇ ਕੀ ਕਰਨਾ ਵਾ?
ਨਹੀਂ, ਅੱਗੇ ਵੀ ਕੋਈ ਆਏ ਸੀ?
ਹਾਂ, ਅੱਗੇ ਵੀ ਆਉਂਦੇ ਆ ਸਰ, ਚਲਾਨ ਕੱਟਣ ਵਾਸਤੇ ਤਾਂ ਰੋਜ਼ ਆ ਜਾਂਦੇ ਵੀ ਹਾਂ ਚਲਾਨ ਕੱਟਣਾ ਜੀ। ਲਿਫਾਫੇ ਜੇ ਪਿੱਛੋਂ ਦੇ ਲਿਫਾਫੇ ਬੰਦ ਨਹੀਂ ਹੋਣਗੇ ਤੇ ਅਸੀਂ ਲਿਫਾਫੇ ਦਾ ਯੂਜ਼ ਕਰਾਂਗੇ ਹੀ ਨਾ। ਹੁਣ ਦੱਸੋ, ਕਸਟਮਰ ਆਂਦਾ, ਅਗਲੇ ਨੂੰ ਅਸੀਂ ਹੱਥ 'ਚ ਸਬਜ਼ੀ ਦਿੰਨੇ ਆ, ਦੂਸਰਾ ਕਸਟਮਰ ਲੈ ਕੇ ਨਹੀਂ ਜਾਂਦਾ। ਇੱਕ ਹੋਵੇ ਨਾ ਕਿ ਆਪਾਂ ਇਹ ਹੈਂਡਲ ਵਾਲੇ ਲਿਫਾਫੇ ਉਹ ਬੰਦ ਹੈ, ਬਿਨਾਂ ਹੈਂਡਲ ਵਾਲੇ ਲਿਫਾਫੇ ਬੰਦ ਨਹੀਂ ਹੈਗੇ ਜੀ। ਉਹਦਾ ਉੱਪਰ ਕੋਈ ਵੈਨ ਨਹੀਂ ਹੈਗਾ, ਸਿਰਫ ਹੈਂਡਲ ਵਾਲੇ ਲਿਫਾਫੇ ਦੇ ਉੱਪਰ ਵੈਨ ਹੈਗਾ, ਹੋਰ ਕਿਸੇ ਦੇ ਉੱਪਰ ਵੈਨ ਨਹੀਂ ਹੈਗਾ। ਬਿਸਕੁਟ ਆਉਂਦੇ ਪਏ, ਉਹ ਵੀ ਪਲਾਸਟਿਕ 'ਚ ਆ ਰਹੇ ਨੇ, ਭੁਜੀਆ ਆ ਰਹੀ ਹੈ, ਉਹ ਵੀ ਪਲਾਸਟਿਕ 'ਚ ਆ ਰਹੀ ਹੈਗੀ ਹੈ। ਹਰ ਇੱਕ ਚੀਜ਼, ਦੁੱਧ ਦੇ ਪੈਕਟ ਉਹ ਪਲਾਸਟਿਕ 'ਚ ਆ ਰਹੇ ਨੇ, ਲੱਸੀ ਪੈਕਟ ਲਿਫਾਫੇ ਪੈਕਟਾਂ 'ਚ ਆ ਰਹੀ ਹੈ, ਉਹ ਵੀ ਪਲਾਸਟਿਕ ਹੈਗਾ ਨਾ। ਹੁਣ ਮੰਡੀ ਆ ਕੇ ਆ ਮਾਤੜ ਸਾਥੀਆਂ ਨੂੰ ਵਿਚਾਰਿਆਂ ਨੂੰ ਕਾਹਦੇ ਲਈ ਤੰਗ ਕਰਨਾ? ਆਹ ਦੇਖੋ, ਇਧਰ ਦੇਖੋ, ਇਹਦਾ ਹਾਲ ਹੈਗੇ ਆ, 2000 ਇਹ ਭਰੂਗਾ ਜੀ। ਸਬਜ਼ੀ ਦਾ ਕੰਮ ਹੈਗਾ ਵਾ, 200 ਰੁਪਏ ਦਾ ਦਿਹਾੜੀ ਨਹੀਂ ਬਣਦਾ।
भैया, तुम्हारा
सर जी, मैं तो उसको पहचानता नहीं हूँ, लेकिन वो
ये चलान कब का काटा हुआ है?
आज काटा है सर जी, 3 बजे के लमसम में।
2022 ਦਾ ਚਲਾਨ ਹੈ। ਇਹ ਦੱਸੋ ਹੁਣ ਇਹ ਗਰੀਬ ਬੰਦਾ 2000 ਕਿੱਥੋਂ
और लिफाफ भी मेरे दुकान पर नहीं था सर जी, वो कहता है लिफाफ हो चाहे ना हो लेकिन दुकान है तो चलान कटेंगे।
ਦੱਸੋ, ਦੁਕਾਨ ਹੈਗੀ ਤੇ ਕਹਿੰਦੇ ਚਲਾਨ
कहता है लिफाफ हो चाहे ना हो लेकिन दुकान है, चलान कटेंगे।
ਉਹ ਕਹਿੰਦੇ ਜੇ ਅਗਰ ਤੁਹਾਡੀ ਦੁਕਾਨ ਹੈਗੀ ਤੇ ਚਲਾਨ ਅਸੀਂ ਕੱਟਾਂਗੇ। ਇਹ ਦੱਸੋ ਕਿਸ ਚੀਜ਼ ਦਾ ਧੱਕਾ ਹੈਗਾ ਕਿ ਆਪਾਂ ਮੱਲੋ ਮੱਲੀ ਚਲਾਨ ਕੱਟਾਂਗੇ ਬਿਨਾਂ ਗੱਲ ਦੇ?
ਦੁਕਾਨ ਤੇ ਕੋਈ ਲਿਫਾਫਾ ਨਹੀਂ?
ਕੋਈ ਲਿਫਾਫਾ ਨਹੀਂ ਸੀਗਾ, ਉਹਨਾਂ ਨੇ ਫਿਰ ਚਲਾਨ ਕਾਹਦੇ ਲਈ ਕੱਟਿਆ ਇਹ ਇਸ ਬੰਦੇ ਦਾ? ਇਹਨੇ ਕਿਹਾ ਇਸ ਚੀਜ਼ ਨੂੰ, ਉਹਨਾਂ ਇਹਦੇ ਕੋਲ ਗਏ, ਉੱਥੇ ਜਾ ਕੇ ਕਹਿੰਦਾ ਵੀ ਮੇਰੇ ਕੋਲ ਲਿਫਾਫੇ ਨਹੀਂ ਹੈਗੇ। ਠੀਕ ਹੈ ਜੀ, ਫਿਰ ਵੀ ਤਾਂ ਕਹਿੰਦੇ ਜੇ ਤੁਸੀਂ ਦੁਕਾਨ ਖੋਲੀ ਹੈ ਤਾਂ ਚਲਾਨ ਕੱਟਾਂਗੇ। ਇਹਦਾ ਮਤਲਬ ਪੰਜਾਬ ਨੂੰ ਇਹ ਸਾਰੀ ਮਾਰਕੀਟ ਹੀ ਬੰਦ ਕਰਾ ਦਿਓ ਜੀ ਇਹਦੇ ਵਿੱਚੋਂ ਦੀ, ਤਾਂ ਧੱਕੇਸ਼ਾਹੀ ਵਾਲੀ ਗੱਲ ਆ ਗਈ ਨਾ।
आपका भी चलान
ਫਿਰ ਮੇਰੇ ਕੋਲ ਆ ਕੇ ਮੈਨੂੰ ਕਹਿੰਦੇ ਜੀ ਤੁਸੀਂ ਆਪਣਾ ਆਧਾਰ ਕਾਰਡ, ਇੱਕ ਮਿੰਟ ਗੱਲ।
काटा है चलान?
अभी काटे हैं।
अभी काटा है। आपके पास जो ठेले में लिफाफा मिला उनको?
हाँ, लिफाफा था।
कितना लिफाफा था?
हम जाने 3 पहिया किलो था।
अच्छा, तो क्या लिफाफा ले गए वो साथ?
लिफाफा भी ले गए।
चलान कितने का काटा?
4000, पता नहीं, मैं तो पढ़े नहीं कितना था।
कितने का चलान है बताओ जी देख के।
ਇੱਥੇ ਇਹ ਤਾਂ ਨਹੀਂ ਲਿਖਿਆ ਹੋਇਆ ਜੀ। 2000 ਰੁਪਏ ਦਾ ਚਲਾਨ ਹੈਗਾ ਜੀ, 2000 ਰੁਪਏ ਦਾ ਚਲਾਨ ਹੈ। ਆਹ ਦੇਖੋ, 30/9/2022, ਹੈਬੋਵਾਲ ਸਬਜੀ ਮੰਡੀ ਦੇ ਵਿੱਚ, ਛੋਟੀ ਹੈਬੋਵਾਲ।
ਕੀ ਕਹਿਣਾ ਚਾਹੁੰਦੇ ਜੀ ਹੋਰ?
ਉਹ ਮੇਰੇ ਕੋਲ ਆ ਕੇ ਕਹਿੰਦੇ ਆ ਜੀ, ਤੁਸੀਂ ਸਾਡੇ ਕਮਿਸ਼ਨਰ ਦਫ਼ਤਰ ਪੇਸ਼ ਹੋਵੋ ਜੀ ਸਾਰੇ ਜਾਣੇ। ਹੁਣ ਅਸੀਂ ਸਾਰੇ ਜਾਣੇ ਕਿੱਥੋਂ ਜਾਈਏ ਕੰਮ ਛੱਡ ਕੇ ਆਪਣਾ? ਹੁਣ ਜੇ ਸਾਨੂੰ ਪਿੱਛੋਂ ਦੀ ਲਿਫਾਫੇ ਸਾਡੇ ਕੋਲ ਉਰੇ ਆ ਕੇ ਬੰਦੇ ਦੇ ਕੇ ਜਾਂਦੇ ਐ, ਸਬਜੀ ਮੰਡੀ ਆਪਣਾ ਜਲੰਧਰ ਬਾਈਪਾਸ, ਉੱਥੇ ਲਿਫਾਫੇ ਸਰੇਆਮ ਵਿਕਦੇ ਐ, ਉੱਥੇ ਕੋਈ ਜਾ ਕੇ ਕੁਛ ਨਹੀਂ ਕਹਿੰਦਾ ਕਿਸੇ ਨੂੰ।
ਖੁੱਲਾ ਮਿਲਦਾ, ਖੁੱਲਾ ਲਿਫਾਫਾ ਭਾਜੀ, ਖੁੱਲਾ।
ਇੱਥੇ ਜਿਹੜੇ ਵੇਚ ਰਹੇ ਨੇ ਵਿਚਾਰੇ ਕਿਲੋ ਕਿਲੋ ਸਬਜ਼ੀਆਂ, ਉਹਨਾਂ ਕੋਲ ਆ ਕੇ ਉਹ ਕਰੋ ਵੀ ਆ ਕੇ ਚਲਾਨ ਕੱਟ ਦਿਓ ਜੀ।
ਨਹੀਂ, ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਇਹੀ ਮੰਗ ਕਰਦੇ ਆ ਜਾਂ ਤਾਂ ਜੀ ਸਰ ਦੇਖੋ ਪਿਛਲੀ ਫੈਕਟਰੀਆਂ ਬੰਦ ਕਰਾਓ।
ਅਸੀਂ ਤਾਂ ਮੰਗ ਕਰਦੇ ਜੀ ਇੱਕਦਮ ਸੇ ਬੰਦ ਹੋ ਜਾਵੇ।
ਅਸੀਂ ਆਪਣੇ ਘਰ ਤਾਂ ਕੋਈ ਛਾਪਦੇ ਨਹੀਂ ਲਿਫਾਫੇ ਕਿ ਅਸੀਂ ਘਰੋਂ ਛਾਪ ਕੇ ਉਰੇ ਲਿਫਾਫੇ ਅਸੀਂ ਦੇਣੇ ਆ, ਸਾਡੇ ਕੋਲ ਮਸ਼ੀਨਾਂ ਤਾਂ ਲੱਗੀਆਂ ਨਹੀਂ।
मशीन थोड़ी लगाया है।
ਮਸ਼ੀਨਾਂ ਤਾਂ ਜਿਨ੍ਹਾਂ ਦੇ ਲੱਗੀਆਂ ਉਹਨਾਂ ਦਾ ਬੰਦ ਕਰਾਓ। ਅਗਰ ਉਹ ਬੰਦ ਕਰਨਗੇ, ਸਾਡਾ ਲਿਫਾਫੇ ਦਾ ਖਰਚਾ ਡੇਲੀ ਦਾ 500 1000 ਰੁਪਏ ਦਾ ਖਰਚਾ ਵਾ ਸਾਡਾ, ਉਹ ਵੀ ਤਾਂ ਬਚਦਾ ਨਾ। ਅਗਰ ਕਸਟਮਰ ਝੋਲਾ ਲੈ ਕੇ ਆਊਗਾ, ਲਿਫਾਫੇ ਮਿਲਣਗੇ ਨਹੀਂ, ਹਰ ਇੱਕ ਬੰਦਾ ਬੈਗ ਲੈ ਕੇ ਆਊਗਾ। ਕੋਈ ਇਹ ਨਹੀਂ ਕਿ ਹਰ ਇੱਕ ਬੰਦਾ ਬੈਗ ਨਹੀਂ ਲੈ ਕੇ ਆਊਗਾ। ਜਦੋਂ ਅਗਲੇ ਨੂੰ ਪਤਾ ਮਾਰਕੀਟ ਜਾਵਾਂਗੇ ਜੀ ਲਿਫਾਫਾ ਮਿਲਣਾ ਨਹੀਂ, ਉਹਨਾਂ ਨੇ ਬੈਗ ਲੈ ਕੇ ਆਉਣਾ। ਇਹ ਜਿਹੜਾ ਵੀ ਉਰੇ ਉਹਨਾਂ ਨੂੰ ਜੇ ਕਾਰਪੋਰੇਸ਼ਨ ਵਾਲੇ ਬੰਦੇ ਸਾਨੂੰ ਇਹ ਗੱਲ ਕਹਿੰਦੇ ਨੇ ਨਾ ਕਿ ਅਸੀਂ ਤੁਹਾਡਾ ਚਲਾਨ ਕੱਟਾਂਗੇ, ਤਾਂ ਉਹਨਾਂ ਨੂੰ 24 ਘੰਟੇ ਆਪਣਾ ਬੰਦਾ ਨਾ ਇੱਕ ਮਾਰਕੀਟ ਦੇ ਬਾਹਰ ਖੜਾ ਦੇਣਾ ਚਾਹੀਦਾ, ਜਿਹੜੇ ਕਸਟਮਰ ਦੇ ਹੱਥ 'ਚ ਲਿਫਾਫਾ ਹੈ ਨਾ, ਉਹਨਾਂ ਦਾ ਵੀ ਚਲਾਨ ਕੱਟਣ, ਕਿਉਂਕਿ ਕਸਟਮਰ ਦੁਆਰੋਂ ਦੀ ਨਾ ਫਿਰ ਉਹ ਆਪਣਾ ਬੈਗ ਲੈ ਕੇ ਆਊਗਾ, ਇਹਦੇ ਨਾਲ ਸਾਨੂੰ ਵੀ ਰਾਹਤ ਮਿਲੂਗੀ ਥੋੜ੍ਹੀ।
ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਭਾਈ, ਅਸੀਂ ਤਾਂ ਤੰਗ ਹੋਏ ਹੋਏ ਆ ਜੀ। ਜਦ ਵੀ ਆਣਾ ਲਿਫਾਫੇ ਚੱਕ ਕੇ ਲੈ ਆਣੇ ਆ, ਠੀਕ ਹੈ। ਅਸੀਂ ਤਾਂ 100 200 ਕਮਾਣੇ ਆ ਜੀ, 100 200 ਵੱਧ ਕੀ ਕਮਾ ਲੈਣਾ? 5000 ਦੇ ਚਲਾਨ ਕੱਟ ਲੈਣੇ, ਲਿਫਾਫੇ ਉੱਤੋਂ ਚੱਕ ਲੈਣੇ ਜੀ, ਠੀਕ ਹੈ। ਸਿੰਗਲ ਤਾਂ ਆਉਂਦੇ ਨਹੀਂ ਆਪ, ਨਾਲ ਪੁਲਿਸ ਵਾਲੇ ਇਹਨਾਂ ਦੇ ਆਉਂਦੇ ਜੀ, ਧੱਕਾਸ਼ਾਹੀ ਕਰਦੇ ਨੇ ਜੀ।
ਜਿਹੜੇ ਚਲਾਨ ਕੱਟਣ ਆਉਂਦੇ ਆ, ਇਹਨਾਂ ਨਾਲ ਕੋਈ ਮੁਲਾਜ਼ਮ ਵੀ ਹੁੰਦੇ ਆ?
ਦੋ ਮੁਲਾਜ਼ਮ ਆਏ ਆ ਜੀ, ਦੋ ਮੁਲਾਜ਼ਮ।
ਮੁਲਾਜ਼ਮ ਦੋ ਦੋ ਮੁਲਾਜ਼ਮ ਹੁੰਦੇ ਜੀ, ਦੋ ਮੁਲਾਜ਼ਮ ਹੁੰਦੇ ਭਾਜੀ। ਨਾਲੇ ਕਹਿੰਦੇ ਜੀ, ਕਹਿੰਦੇ ਵੀਡੀਓ ਬਣਾਈਏ ਤੇ ਕਹਿੰਦੇ ਵੀਡੀਓ ਕਿਉਂ ਬਣਾ ਰਹੇ ਹੋ ਜੀ?
ਵੀਡੀਓ ਹੈਗੀ ਆ ਸਾਡੇ ਕੋਲ, ਵੀਡੀਓ ਬਣਾਈ ਹੋਈ ਹੈ।
ਕਹਿੰਦੇ ਵੀਡੀਓ ਕਿਉਂ ਬਣਾ ਰਹੇ ਹੋ ਤੁਸੀਂ? ਤੁਹਾਡਾ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਕਹਿੰਦੇ ਜੀ।
ਕਹਿੰਦੇ ਕਿਹਨਾਂ ਨੇ ਕਿਹਾ ਤੁਹਾਨੂੰ ਵੀਡੀਓ ਬਣਾਉਣ ਨੂੰ?
ਮੁਲਾਜ਼ਮਾਂ ਨੇ ਕਿਹਾ ਜੀ, ਮੁਲਾਜ਼ਮਾਂ ਨੇ ਸਰੇਆਮ ਕਿਹਾ ਤੁਸੀਂ ਵੀਡੀਓ ਬਣਾ ਰਹੇ।
ਤੁਹਾਡੇ ਕੋਲ ਵੀਡੀਓ ਹੈਗੀ? ਤੁਹਾਡੇ ਕੋਲ
ਹਾਂਜੀ, ਉਹਨਾਂ ਕੋਲ ਵੀਡੀਓ ਆਈ। ਨਾਮ ਤਾਂ ਉਹਨਾਂ ਦੇਖਿਆ ਨਹੀਂ ਵੀਡੀਓ 'ਚ, ਸ਼ਾਇਦ ਨਾਮ 'ਚ ਹੈਗੇ ਉਹਨਾਂ ਦੀ, ਨੰਬਰ ਪਲੇਟ ਹੈਗੀ ਹੈ ਜੀ ਉਹਨਾਂ ਦੀ, ਠੀਕ ਹੈ।
ਵੀਡੀਓ ਦੇ ਵਿੱਚ ਨੰਬਰ ਪਲੇਟ ਆ ਜੂਗੀ ਜੀ ਤੁਹਾਡੇ।
ਇੱਕ ਐਸਾ ਹੀ।
ਤੁਸੀਂ ਵੀਡੀਓ ਤੁਹਾਡੇ ਕੋਲ ਹੈਗੀ ਇਸ ਟਾਈਮ?
ਹਾਂਜੀ,
ਹਾਂਜੀ, ਵੀਡੀਓ ਹੈਗੀ ਆ, ਸਾਰਿਆਂ ਨੇ ਬਣਾਈ ਹੈ,
ਸਾਨੂੰ ਵੀਡੀਓ ਦਿਖਾਓਗੇ?
ਵੀਡੀਓ,
ਸਾਰੀ ਮਾਰਕੀਟ ਨੇ ਵੀਡੀਓ ਬਣਾਈ ਹੈ।
ਸਾਨੂੰ ਵੀਡੀਓ ਦਿਖਾਓ।
ਹਾਂਜੀ, ਵੀਡੀਓ ਦਿਖਾਵਾਂਗੇ ਭਾਈ, ਜ਼ਰੂਰ ਦਿਖਾਵਾਂਗੇ ਜੀ।
ਹਾਂਜੀ, ਵੀਡੀਓ ਦਿਖਾਓ ਜੀ, ਸਾਰੇ ਦਿਖਾਓ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਬਣਾਈ ਹੈ ਜੀ।
ਆਹ ਲਓ ਜੀ ਵੀਡੀਓ ਪੂਰੀ ਮੰਡੀ ਹੈਗੀ ਹੈ ਜੀ, ਵੀਡੀਓ ਤਾਂ ਪੂਰੀ ਪਈ ਆ। ਦੇਖੋ ਭਾਜੀ,
ਆ ਲਓ ਜੀ।
ਅਸੀਂ ਕੈਮਰੇ ਅੰਦਰੋਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਦੇਖੋ ਜੀ।
ਆਹ ਲਓ ਭਾਜੀ।
ਤੁਸੀਂ ਦੇਖ ਸਕਦੇ ਹੋ ਵੀਡੀਓ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ?
ਇਹੀ ਕਹਿਣਾ ਚਾਹੁੰਦੇ ਆ ਕਿ ਹੁਣ ਇਸ ਤੋਂ ਬਾਅਦ ਦੇਖੋ ਸਾਡੀ ਮੰਡੀ ਦੇ ਵਿੱਚ ਚਲਾਨ ਕੱਟਣ ਨਾ ਆਉਣ। ਜੇ ਉਹਨਾਂ ਨੇ ਚਲਾਨ ਕੱਟਣ ਆਉਣਾ ਹੈ ਨਾ, ਤਾਂ ਸਭ ਤੋਂ ਪਹਿਲਾਂ ਫੈਕਟਰੀਆਂ ਬੰਦ ਕਰਾਉਣ ਜਿੱਥੋਂ ਦੀ ਲਿਫਾਫਾ ਸਾਨੂੰ ਆ ਰਿਹਾ ਵਾ। ਅਗਰ ਸਾਨੂੰ ਲਿਫਾਫਾ ਨਹੀਂ ਆਊਗਾ ਨਾ, ਤੇ ਅਸੀਂ ਲਿਫਾਫਾ ਦੇਵਾਂਗੇ ਨਹੀਂ। ਮੇਨ ਗੱਲ ਇਹ ਆ ਜਾਂਦੀ ਹੈ।
ਬੰਦ ਕਰੋ, ਬੰਦ ਕਰੋ ਜੀ, ਬੰਦ ਕਰੋ। ਲਿਫਾਫੇ ਚਲਾਨ ਨਾ ਕੱਟੋ, ਬੰਦ ਕਰੋ ਜੀ, ਬੰਦ ਕਰੋ। ਜੇ ਲਿਫਾਫੇ ਚਲਾਨ ਕੱਟਾਂਗੇ, ਸੜਕ ਜਾਮ ਕਰਾਂਗੇ।
ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਕਰਾਂਗੇ,
ਹੜਤਾਲਾਂ ਕਰਾਂਗੇ, ਮੰਡੀਆਂ ਬੰਦ ਕਰਾਂਗੇ,
ਮੰਡੀਆਂ ਬੰਦ ਕਰਾਂਗੇ। ਇਹ ਲਿਫਾਫੇ ਚਲਾਨ ਨਜਾਇਜ਼ ਕੱਟੇ ਜਾਂਦੇ ਨੇ ਜੀ,
ਦੇਖੋ ਜੇ
ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ,
ਠੀਕ ਹੈ ਜੀ। ਕਰੋ, ਬੰਦ ਕਰੋ, ਧੱਕਾਸ਼ਾਹੀ ਬੰਦ ਕਰੋ,
ਧੱਕਾਸ਼ਾਹੀ ਬੰਦ ਕਰੋ,
ਬੰਦ ਕਰੋ। ਅਗਰ ਹੁਣ ਸਾਡੀ ਮੰਡੀ ਦੇ ਵਿੱਚ ਚਲਾਨ ਕੱਟਣ ਆਉਂਦੇ ਨੇ ਨਾ ਜੀ, ਤਾਂ ਅਸੀਂ ਰੋਡ ਜਾਮ ਕਰਾਂਗੇ ਤੇ ਸਾਰੀਆਂ ਮੰਡੀਆਂ ਹੈਗੀਆਂ ਜਿੰਨੀਆਂ ਉਨੀਆਂ ਬੰਦ ਕਰਾਈਆਂ ਜਾਣਗੀਆਂ। ਇਸ ਤੋਂ ਇਲਾਵਾ ਸਾਡੇ ਕੋਲ ਕੋਈ ਹੋਰ ਆਪਸ਼ਨ ਹੈ ਨਹੀਂ ਨਾ ਹੋਰ ਵੀ। ਅਸੀਂ ਹੋਰ ਗਾਹਕ ਨੂੰ, ਅਸੀਂ ਕਸਟਮਰ ਨੂੰ ਹੱਥ 'ਚ ਸਬਜ਼ੀ ਨਹੀਂ ਦੇ ਸਕਦੇ। ਲੋਕਾਂ ਨੇ ਭੁੱਖੇ ਮਰ ਜਾਣਾ ਜੇ ਕੋਈ ਆਮਦਨੀ ਨਹੀਂ ਹੈਗੀ ਇਹਨਾਂ ਕੋਲ। ਇਸ ਤੋਂ ਇਲਾਵਾ
ਜੇ ਕੋਈ ਕਿੱਥੋਂ ਆਂਦਾ ਹੋਵੇ, ਕਿੱਥੋਂ ਜਾਂਦਾ ਹੋਵੇ, ਇਹ ਤਾਂ ਨਹੀਂ 24 ਘੰਟੇ ਆਪਣੇ ਕੋਲ ਥੈਲਾ ਰੱਖਦਾ ਹੋਵੇ, ਠੀਕ ਹੈ। ਕੋਈ ਕਿੱਥੋਂ ਆ ਰਿਹਾ ਹੋਵੇ, ਕੋਈ ਪਾਰਟੀ ਜਾਂ ਕਿਸੇ ਜਗ੍ਹਾ ਤੋਂ ਆਂਦਾ, ਕੰਮ ਤੋਂ ਆਂਦਾ, ਨਾਲ ਥੈਲਾ ਤਾਂ ਨਹੀਂ ਰੱਖਦਾ ਭਾਜੀ, ਠੀਕ ਹੈ।
कोई रिश्तेदारी जाना है, कहीं जाना है, कोई केला लेना, कोई सेब लेना, कोई अमरूद लेना, तो कहाँ से लेकर जाएगा?
ਹੁਣ ਕਿੱਥੇ ਵੀ ਆਣਾ ਹੋਵੇ, ਕੋਈ ਫਰੂਟ ਲੈਣਾ, ਬੰਦਾ ਕਿੱਥੇ ਥੋੜੀ ਰਹੂਗਾ।
ਇਹਨਾਂ ਦੇ ਹਾਲ ਦੇਖੋ, ਦੋ ਬੰਦਿਆਂ ਦੇ ਚਲਾਨ ਹੋਏ ਨੇ ਜਦੋਂ ਸਾਰੀ ਮੰਡੀ
हाथ में लेकर के जाएंगे? हैं,
ਇਹਨਾਂ ਕੋਲ ਭਾਈ ਸਵੇਰ ਦਾ
ਇਕੱਠੀ ਹੋਈ ਹੈ ਨਾ, ਜਦੋਂ ਸਾਰੇ
हाथ में लेकर थोड़ी फ्रूट लेकर के जाएंगे सर जी। किसी के घर जाना है, किसी रिश्तेदारी जाना है तो लेकर के हाथ में थोड़ी जाएंगे, उनको तो देने पड़ेंगे ना।
ਵਿਚਾਰਿਆਂ ਨੂੰ 100 200 ਸਵੇਰ ਦਾ ਕਮਾਇਆ ਨਹੀਂ ਹੋਣਾ ਜੀ, ਠੀਕ ਹੈ ਜੀ। 2-2 ਹਜ਼ਾਰ, 5-5 ਹਜ਼ਾਰ ਚਲਾਨ ਕੱਟਦੇ।
हैं, ऐसे थोड़े होंगे ये बार बार ये लोग का कहानी चल रहा है।
ਬੰਦ ਕਰੋ,
ਚਲਾਨ ਕੱਟ ਕੇ ਗਏ ਹੋਏ ਨੇ, ਆ ਭਰ ਲੂਗੇ ਦੱਸੋ? ਇਹਨਾਂ ਨੇ ਸ਼ਾਮ ਨੂੰ 100 ਰੁਪਈਆ 200 ਰੁਪਈਆ ਕਮਾਣਾ ਵਾ। ਹਾਲ ਦੇਖੋ ਇਹਨਾਂ ਦੇ, ਕੱਪੜੇ ਦੇਖੋ ਤੁਸੀਂ, ਇਹਨਾਂ ਦੇ ਫੇਸ ਦੇਖੋ, ਵਿਚਾਰੇ ਕਿੰਨੀ ਮਿਹਨਤ ਕਰਕੇ ਇਹਨਾਂ ਨੇ 2000 ਦਾ ਚਲਾਨ ਕਿੱਥੋਂ ਕੱਟਣਗੇ? ਧੱਕਾਸ਼ਾਹੀ ਬੰਦ ਕਰੋ।
ਧੱਕਾਸ਼ਾਹੀ ਬੰਦ ਕਰੋ, ਧੱਕਾਸ਼ਾਹੀ ਬੰਦ ਕਰੋ।
ਇਹਦੇ ਉੱਪਰ ਵੀ ਕਹਿੰਦੇ ਕਿ ਚਲਾਨ ਕੱਟਾਂਗੇ ਅਸੀਂ। ਦੱਸੋ, ਇਹਦੇ ਉੱਪਰ ਲਿਖਿਆ ਹੋਇਆ I am not plastic. ਇਹਦਾ ਰੇਟ 400 ਰੁਪਏ ਕਿਲੋ ਲਿਫਾਫੇ ਦਾ ਰੇਟ ਹੈ, 5 ਰੁਪਏ ਦਾ ਇੱਕ ਲਿਫਾਫਾ ਪੈਂਦਾ ਹੈ।
ਲਿਫਾਫਾ ਪੈਂਦਾ ਪਿਆ ਜੀ।
ਦੱਸੋ, ਇਹ ਵੀ ਕਹਿੰਦੇ ਕਿ ਆ ਵੀ ਨਹੀਂ ਚੱਲਣਾ ਜੀ, ਫਿਰ ਕਿਹੜੇ ਲਿਫਾਫੇ ਚਲਾਣਗੇ ਲੋਕ?
ਜਿਹੜਾ ਕਸਟਮਰ 10 ਰੁਪਏ ਮਿਰਚਾਂ ਲੈ ਕੇ ਉਹਨੂੰ 5 ਰੁਪਏ ਲਿਫਾਫਾ
ਜਿਹੜਾ 10 ਰੁਪਏ ਦੀਆਂ ਕਸਟਮਰ ਮਿਰਚਾਂ ਲੈਣ ਆ ਜਾਊਗਾ, 5 ਰੁਪਏ ਦਾ ਲਿਫਾਫਾ ਲੈ ਕੇ ਜਾਊਗਾ ਤੇ ਬਚਣਾ ਕੀ ਆ ਉਹਦੇ ਵਿੱਚੋਂ?
ਬਚਣਾ ਕੀ ਹੈ
ਮਤਲਬ ਜਿਹੜੇ ਕੰਪਨੀ ਤੋਂ ਲਿਫਾਫੇ ਆ ਰਹੇ ਆ, ਕਿ ਇਹ ਮੋਹਰਾਂ ਲੱਗ ਕੇ ਆ ਰਹੀਆਂ?
ਮਿਓਰਾ ਲੱਗ ਕੇ ਆ ਰਹੇ ਆ, ਲਿਖਿਆ ਹੋਇਆ ਦੇਖੋ, I am not plastic ਲਿਖਿਆ ਹੋਇਆ ਉਹਨਾਂ ਨੇ, ਠੀਕ ਹੈ ਜੀ।
ਤੇ ਫਿਰ ਇਹ ਚਲਾਨ ਕਿਉਂ ਕੱਟਣ ਆ ਰਹੇ ਆ?
ਫੇਰ ਵੀ ਕਹਿੰਦੇ ਇਹਦਾ ਵੀ ਚਲਾਨ ਹੋਊਗਾ ਜੀ।
ਤੇ ਫਿਰ ਚਲਾਨ ਕਿਉਂ ਕੱਟਣ ਆ ਰਹੇ ਆ?
ਉਹੀ ਤਾਂ ਗੱਲ ਅਸੀਂ ਉਹੀ ਤਾਂ ਪੁੱਛ ਰਹੇ ਵੀ ਕਿਸ ਚੀਜ਼ ਦਾ ਚਲਾਨ ਕੱਟ ਰਹੇ ਹੋ, ਸਾਡੇ ਕੋਲ ਆਹ ਲਿਫਾਫੇ ਹੋਣ ਤੋਂ ਬਾਵਜੂਦ ਵੀ।
ਤੁਸੀਂ ਉਹਨਾਂ ਨੂੰ ਜਿਹੜੇ ਚਲਾਨ ਕੱਟਣ ਆਏ ਸੀ, ਉਹਨਾਂ ਨੂੰ ਲਿਫਾਫੇ ਦਿਖਾਏ ਸੀਗੇ?
ਆਹ ਲਿਫਾਫੇ ਵੀ ਦੇਖੇ ਆ ਜੀ ਉਹਨਾਂ ਨੇ, ਲਿਫਾਫੇ ਅਸੀਂ ਦੂਸਰੇ ਵੀ ਜਿਹੜੇ ਸਾਨੂੰ ਦੇ ਰਹੇ ਨੇ, ਅਸੀਂ ਉਹ ਵੀ ਯੂਜ਼ ਕਰ ਰਹੇ ਹਾਂ, ਅਸੀਂ ਇਹ ਵਾਲੇ ਵੀ ਯੂਜ਼ ਕਰ ਰਹੇ ਹਾਂ।
ਭਾਈ? ਸਾਡੇ ਕੋਲ ਤਾਂ ਕੋਈ ਆਪਸ਼ਨ ਹੀ ਨਹੀਂ ਹੈਗੀ ਹੈ। ਇਹ ਲਿਫਾਫਾ ਯੂਜ਼ ਕਰੀਏ ਤਾਂ ਵੀ ਸਾਡੇ ਚਲਾਨ ਆ ਕਿ ਜਿਹੜੇ ਵੀ ਯੂਜ਼ ਕਰੀਏ ਭਾਈ, ਜਿਹੜਾ ਕਸਟਮਰ ਆ ਕੇ 5 ਜਾਂ 10 ਰੁਪਏ ਸਬਜ਼ੀ ਲੈ ਕੇ ਉਹਨੂੰ 5 ਰੁਪਏ ਲਿਫਾਫਾ ਦੇ ਕੇ ਤਕਰੀਬਨ, ਤੇ ਸਾਨੂੰ ਬਚਣਾ ਕੁਛ ਨਹੀਂ ਭਾਜੀ, ਠੀਕ ਹੈ।
400 ਰੁਪਏ ਕਿਲੋ ਦਾ ਰੇਟ ਆ ਲਿਫਾਫੇ ਦਾ।
ਤਾਂ ਵੀ ਹੈ ਕਿ ਸਾਡੇ ਕੋਲ 2000 5000 ਦਾ ਚਲਾਨ ਕਰਦੇ ਪਏ, ਅਸੀਂ ਕਰਨਾ ਕਰੀਏ ਕੀ? ਅਸੀਂ ਤਾਂ ਉੱਦਾਂ ਦੁਖੀ ਪਰੇਸ਼ਾਨ ਹੋਏ। 5-10 ਰੁਪਏ ਸਬਜ਼ੀ ਵੇਚ ਕੇ ਜੇ 5-10 ਰੁਪਏ ਪੱਲੋਂ ਦੇ ਕੇ ਉਹ ਵੀ ਬਚਣਾ ਕੁਛ ਨਹੀਂ ਭਾਜੀ। ਆਹ ਬਚਦੇ ਨੇ, ਠੀਕ ਹੈ। ਉਸ ਤੋਂ ਬਾਅਦ ਆਉਂਦੇ ਨੇ ਦੋ ਮੁਲਾਜ਼ਮ ਆਉਂਦੇ ਜੀ, ਆਪ ਆਉਂਦੇ ਨੇ, ਨਾਲ ਧੱਕੇ ਸ਼ਾਨ ਲਿਫਾਫੇ ਚੱਕ ਕੇ ਲੈਂਦੇ ਨੇ, ਨਾਲੇ ਚਲਾਨ ਕਰਦੇ ਨੇ ਜੀ, ਠੀਕ ਹੈ। ਹੁਣ ਅਸੀਂ ਕਰੀਏ ਤੇ ਕਰੀਏ ਕੀ? ਸਾਡੇ ਕੋਈ ਆਪਸ਼ਨ ਹੀ ਨਹੀਂ ਹੈਗੀ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਬਜ਼ੀ ਮੰਡੀ ਵਿੱਚ ਸ਼ਰੇਆਮ ਲਿਫਾਫਾ ਥੋਕ ਦੇ ਪਰਚੂਨ ਦੇ ਬਾਹਰ ਬੰਦਾ ਰਿਕਸ਼ੇ ਵਾਲਾ, ਰੇਲੇ ਵਾਲਾ, ਰੇਹੜੀ ਵਾਲਾ ਲੈ ਕੇ ਜਾ ਰਿਹਾ ਵਾ।
ਸਬਜੀ ਮੰਡੀ ਜਲੰਧਰ ਬਾਈਪਾਸ।
ਸਬਜ਼ੀ ਮੰਡੀ ਜਲੰਧਰ ਬਾਈਪਾਸ ਦੇ ਵਿੱਚ ਇੱਥੇ ਆ ਕੇ ਜਿਹੜਾ ਆਉਂਦਾ ਧੱਕੇਸ਼ਾਹੀ ਕਰਦਾ ਵਾ। ਗਰੀਬ ਬੰਦਾ ਦੋ ਰੇਹੜੀ ਰੋੜੀ ਮਜ਼ਦੂਰੀ ਹੈ, 200-400 ਰੁਪਏ ਦਿਹਾੜੀ ਕਮਾ ਕੇ ਘਰ ਟੱਬਰ ਬੱਚੇ ਪਾਲਦਾ।
ਤੁਹਾਡੀ ਵੀ ਕੋਈ ਦੁਕਾਨ ਹੈਗੀ ਇੱਥੇ?
ਹਾਂਜੀ, ਪਵਨ ਫਰੂਟ ਸ਼ਾਪ ਮੇਰੀ ਦੁਕਾਨ ਹੈ ਜੀ।
ਤੁਹਾਡਾ ਵੀ ਚਲਾਨ ਕੱਟ ਕੇ ਗਏ ਆ?
ਹਾਂਜੀ, ਕੱਟ ਕੇ ਹੋਏ ਜੀ ਪਹਿਲੇ।
ਅੱਛਾ ਜੀ।
ਹਾਂਜੀ।
ਕਿੰਨੇ ਦਾ ਚਲਾਨ ਕੱਟਿਆ ਤੁਹਾਡਾ?
ਇਹ 1 ਕਿਲੋ ਲਿਫਾਫੇ ਦਾ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹੀ ਮੰਗ ਕਰਦੇ ਆ, ਜਾਂ ਤਾਂ ਬਿਲਕੁਲ ਬੰਦ ਕਰਾ ਦੇਣ ਜਾਂ ਪਹਿਲੇ ਥੋਕ ਵਾਲੇ ਫੜਨ, ਵੱਡੀ ਫੈਕਟਰੀ ਵਾਲੇ ਫੜਨ। ਮਾੜਾ ਬੰਦਾ ਕੀ ਕਰੂਗਾ? ਉਹਦਾ ਰੋਟੀ ਰੋਜੀ ਚਲਾਊਗਾ ਹੀ। ਜਾਂ ਸਾਨੂੰ ਦੱਸਣ ਕਿੱਦਾਂ ਕੰਮ ਚੱਲਣਾ ਹੈ। ਮਾੜਾ ਬੰਦਾ ਤਾਂ ਰੋਟੀ ਰੋਟੀ ਆਪਣੀ ਚਲਾਊਗਾ, ਜਿੱਦਾਂ ਮਰਜ਼ੀ ਕਰੇ ਉਹ।
ਜੇ ਹੁਣ ਮਾਰਕੀਟ ਦੇ ਵਿੱਚ
ਧੱਕੇਸ਼ਾਹੀ, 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 ਧੱਕੇਸ਼ਾਹੀ।